ਧੁੰਦ 'ਚ ਚੱਲਣਾ ਕਿੰਨਾ ਕੁ ਔਖਾ ਲੱਗਦਾ?
ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ ਆ।
ਮੌਤ ਵਾਲਾ ਕੰਮ ਆ ਜੀ।
ਆਪਣਾ ਵੀ ਤੇ ਦੂਜਿਆਂ ਦਾ।
ਦੂਜੇ ਦਾ ਵੀ। ਹਾਂਜੀ, ਇਹ ਐਕਸੀਡੈਂਟ ਹੋਣ ਵਾਲਾ ਕਾਰਨ ਹੀ ਇਹ ਆ ਜੀ। ਇਹਦਾ ਜ਼ਰੂਰੀ ਆ ਜੀ, ਗੱਡੀਆਂ ਚੱਲਦੀਆਂ ਹੀ ਇਹਦੇ ਸਿਰ ਤੇ, ਚਿੱਟੀ ਲਾਈਨ ਤੇ ਸਿਰ ਤੇ, ਧੁੰਦ ਵਿੱਚ ਚੱਲਦੀ ਗੱਡੀ ਇਹਦੇ ਸਿਰ ਤੇ ਆ ਜੀ।
ਟੇਪ ਜਿਹੜੀ ਆ ਉਹ ਲਗਵਾਓ।
ਹਾਂਜੀ ਹਾਂਜੀ।
ਲਗਵਾਈ ਤੁਸੀਂ?
ਹਾਂਜੀ, ਲਵਾਈ ਹੈ ਜੀ।
ਲਗਵਾਈ ਹੋਈ ਆ?
ਹਾਂਜੀ।
ਲੱਗੀ ਹੋਈ ਹੈ, ਕਈਆਂ ਲੱਗੀ ਹੋਈ ਹੈ।
ਕਈ ਲਗਾਉਂਦੇ ਆ, ਕਈ ਨਹੀਂ ਲਗਾਉਂਦੇ।
ਕਈ ਨਹੀਂ ਲਾਉਂਦੇ।
ਔਰ ਅਗਰ ਸਹੀ ਢੰਗ ਨਾਲ ਲੱਗੀ ਹੋਵੇ, ਫਾਇਦਾ ਮਿਲੇਗਾ?
ਫਿਰ ਫਾਇਦਾ ਮਿਲੇਗਾ।
ਬਿਲਕੁਲ, ਉਹਦੇ ਨਾਲ ਬਚਾਅ ਹੋ ਸਕਦਾ ਹੈ।
ਬਚਾਅ ਹੁੰਦਾ ਹੈ।
ਬਲਿੰਕਰ ਜਿਹੜੇ ਉਹ ਲੱਗੇ ਹੋਣੇ ਚਾਹੀਦੇ।
ਬਿਲਕੁਲ ਲੱਗੇ ਹੋਣੇ ਚਾਹੀਦੇ ਜੀ, ਬਿਲਕੁਲ, ਲੇਕਿਨ ਸਰਕਾਰਾਂ ਧਿਆਨ ਹੀ ਨਹੀਂ ਦਿੰਦੀਆਂ।
ਕੁਛ ਨਹੀਂ ਪਤਾ ਲੱਗਦਾ ਧੁੰਦ 'ਚ, ਇੰਨਾ ਫਾਸਲਾ ਵੀ ਨਹੀਂ ਪਤਾ ਲੱਗਦਾ। ਚਿੱਟਾ ਇਸ਼ਾਰਾ ਨਾਲ ਹੀ ਚੱਲਦੇ ਡਰਾਈਵਰ ਜ਼ਿਆਦਾ ਤਾਂ।
ਚਿੱਟੀ ਲਾਈਨ ਦੇ ਸਾਰੇ।
ਹਾਂ।
ਆਪਾਂ ਲੋਕ ਤਾਂ ਚਲੋ ਇਹ ਗੱਲ ਕਹਿ ਦਿੰਦੇ ਆ, ਲੇਕਿਨ ਜਿਹੜੀ ਵਾਈਟ ਪੱਟੀ ਹੈ ਇਹ ਸੜਕਾਂ ਤੇ ਕਿਉਂ ਨਹੀਂ ਹੁੰਦੀ?
ਚਿੱਟੀ ਲਾਈਨ ਮਿਲ ਜਾਵੇ ਧੁੰਦ 'ਚ।
ਹਾਂਜੀ, ਉਹ ਤਾਂ ਵੈਰੀ ਗੁੱਡ, ਕਿਉਂ ਬੰਦਾ ਉਹਦੇ ਸਹਾਰੇ ਨਾਲ ਆਰਾਮ ਨਾਲ ਤੁਰਿਆ ਰਹਿੰਦਾ ਜੀ।
ਬਹੁਤ ਜ਼ਿਆਦਾ ਜ਼ਰੂਰੀ ਆ। ਰਿਫਲੈਕਟਰ ਲੱਗੇ ਹੋਣਗੇ, ਗੱਡੀ ਨੂੰ ਥੋੜਾ ਦੂਰੋਂ ਗੱਡੀ ਦਾ ਪਤਾ ਲੱਗ ਜਾਣਾ।
ਜੀ ਹਾਂਜੀ, ਕਹਿੰਦੀਆਂ ਨਜਾਇਜ਼ ਕਹਿੰਦੀਆਂ, ਅਸੀਂ ਟੇਪਾਂ ਲਵਾਈਆਂ ਹੋਈਆਂ ਜੀ।
ਲਿਮਟ ਨਾਲ ਚੱਲਾਂਗੇ, ਉਹਦੇ ਵਿੱਚ ਸਾਡੀ ਵੀ ਸੁਰੱਖਿਆ, ਦੂਸਰੇ ਦੀ ਵੀ ਸੁਰੱਖਿਆ। ਤੁਸੀਂ ਹਿਸਾਬ ਨਾਲ ਚੱਲੋ, ਕੋਈ ਗੱਲ ਨਹੀਂ, 5-7 ਮਿੰਟ ਲੇਟ ਹੋਣੇ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਜ਼ਿੰਦਗੀ ਬਹੁਤ ਕੀਮਤੀ ਹੈ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਜਿਸ ਤਰ੍ਹਾਂ ਹੀ ਸਰਦੀਆਂ ਸ਼ੁਰੂ ਹੁੰਦੀਆਂ ਨੇ, ਹੈਵੀ ਫੌਗ ਵੀ ਦੇਖਣ ਨੂੰ ਮਿਲਦੀ ਹੈ, ਗਹਿਰੀ ਧੁੰਦ ਪੈਂਦੀ ਹੈ ਔਰ ਖਾਸ ਕਰਕੇ ਸਵੇਰੇ ਔਰ ਰਾਤ ਦੇ ਸਮੇਂ ਚੱਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਪਰ ਲੋਕਾਂ ਨੇ ਆਣਾ ਜਾਣਾ ਹੁੰਦਾ ਔਰ ਖਾਸ ਕਰਕੇ ਜਿਹੜੇ ਲੋਕ ਪਬਲਿਕ ਵਹੀਕਲਸ ਯਾਨੀ ਕਿ ਈ ਰਿਕਸ਼ਾ, ਆਟੋ ਰਿਕਸ਼ਾ ਦਾ ਇਸਤੇਮਾਲ ਕਰਦੇ ਆ, ਉਹਨਾਂ ਲਈ ਸ਼ਹਿਰ ਔਰ ਸ਼ਹਿਰ ਦੇ ਬਾਹਰ ਖਾਸੀ ਦਿੱਕਤ ਹੁੰਦੀ ਹੈ ਔਰ ਖਾਸ ਕਰਕੇ ਕਮਰਸ਼ੀਅਲ ਵਹੀਕਲਸ ਲਈ। ਅੱਜ ਦੇਖਦੇ ਹਾਂ ਕਿ ਟ੍ਰੈਫਿਕ ਪੁਲਿਸ ਬਾਰ-ਬਾਰ ਜਿਹੜੀ ਹੈ ਅਪੀਲ ਕਰਦੀ ਹੈ ਕਿ ਆਪਣੇ ਜਿਹੜੇ ਵਾਹਨਾਂ ਦੇ ਉੱਤੇ ਰਿਫਲੈਕਟਿੰਗ ਟੇਪ ਜਿਹੜੀ ਹੈ ਜ਼ਰੂਰ ਲਗਾਓ, ਤਾਂ ਜੋ ਧੁੰਦ ਦੇ ਵਿੱਚ ਪਿੱਛੇ ਚੱਲਦੇ ਹੋਏ ਵਾਹਨਾਂ ਨੂੰ ਕੋਈ ਦਿੱਕਤ ਨਾ ਆਵੇ ਔਰ ਕੋਈ ਬੜਾ ਐਕਸੀਡੈਂਟ ਜਿਹੜਾ ਉਹ ਨਾ ਹੋਵੇ। ਪਰ ਇੱਥੇ ਹਾਲਾਤ ਕੀ ਹੈ ਉਹ ਦੇਖਦੇ ਹਾਂ। ਹੁਣ ਇੱਕ ਈ ਰਿਕਸ਼ਾ ਆ ਕੇ ਖੜੀ ਹੈ, ਦੇਖਦੇ ਹਾਂ ਕਿ ਇਹਦੇ ਪਿੱਛੇ ਕੋਈ ਰਿਫਲੈਕਟਰ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਕਿਸੇ ਤਰ੍ਹਾਂ ਦਾ ਕੋਈ ਵੀ ਰਿਫਲੈਕਟਰ ਜਿਹੜਾ ਉਹ ਨਹੀਂ ਲੱਗਿਆ, ਯੈਲੋ ਲਾਈਟ ਜਿਹੜੀ ਹੈ ਉਹ ਨਹੀਂ ਲੱਗੀ ਹੋਈ। ਹੋਰ ਜਿਹੜੇ ਰਿਕਸ਼ਾ ਚੱਲ ਰਹੇ ਹੈ ਇਹਨਾਂ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸੇ ਤਰ੍ਹਾਂ ਦਾ ਕੋਈ ਵੀ ਰਿਫਲੈਕਟਰ ਜਿਹੜਾ ਹੈ ਉਹ ਨਹੀਂ ਲੱਗਿਆ ਹੋਇਆ। ਕੱਲਾ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਹੀ ਨਹੀਂ, ਇਹ ਕਮਰਸ਼ੀਅਲ ਵਹੀਕਲ ਵੀ ਜਿਹੜੇ ਚੱਲਦੇ ਨੇ ਇਹਨਾਂ ਦੇ ਪਿੱਛੇ ਵੀ ਜ਼ਿਆਦਾਤਰ ਵਹੀਕਲਸ ਤੇ ਤੁਹਾਨੂੰ ਨਾ ਕੋਈ ਰਿਫਲੈਕਟਰ ਦਿਖਾਈ ਦੇਗਾ, ਨਾ ਹੀ ਰਿਫਲੈਕਟਿੰਗ ਟੇਪ, ਨਾ ਹੀ ਕੋਈ ਇਸ ਤਰ੍ਹਾਂ ਦੀ ਜਿਹੜੀ ਲਾਈਟ ਦਿਖਾਈ ਦੇਗੀ ਜਿਹਦੇ ਨਾਲ ਧੁੰਦ ਦੇ ਵਿੱਚ ਚੱਲਣ ਵਾਲੇ ਪਿੱਛੇ ਆਉਣ ਵਾਲੇ ਵਾਹਨਾਂ ਨੂੰ ਜਿਹੜਾ ਪਤਾ ਲੱਗ ਸਕੇ ਕਿ ਅੱਗੇ ਕੋਈ ਧੁੰਦ ਦੇ ਵਿੱਚ ਵਾਹਨ ਚੱਲ ਰਿਹਾ ਹੈ। ਇਹਨਾਂ ਦੇ ਪਿੱਛੇ ਦੇਖ ਲੈਂਦੇ ਆ ਕਿ ਰਿਫਲੈਕਟਿੰਗ ਟੇਪ ਲੱਗੀ ਹੈ, ਇਹ ਲੱਗੀ ਹੋਈ ਹੈ।
ਰੈੱਡ ਕਲਰ ਦੀ ਰਿਫਲੈਕਟਿੰਗ ਟੇਪ ਲੱਗੀ ਹੋਈ ਹੈ, ਲੇਕਿਨ ਕਈ ਇਦਾਂ ਦੇ ਵਹੀਕਲ ਉਹ ਸਾਹਮਣੇ ਜਾ ਰਿਹਾ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਵੀ ਇਹ ਈ ਰਿਕਸ਼ਾ ਗਿਆ, ਕੋਈ ਰਿਫਲੈਕਟਿੰਗ ਟੇਪ ਇੱਥੇ ਤੁਹਾਨੂੰ ਦਿਖਾਈ ਨਹੀਂ ਦੇਗੀ। ਜ਼ਿਆਦਾਤਰ ਜਿਹੜੇ ਵਹੀਕਲਸ ਚੱਲਦੇ ਨੇ, ਉਹਨਾਂ ਤੇ ਕਿਸੇ ਤਰ੍ਹਾਂ ਦੀ ਰਿਫਲੈਕਟਿੰਗ ਟੇਪ ਦਿਖਾਈ ਨਹੀਂ ਦੇਗੀ। ਇਹ ਇੱਕ ਰਿਕਸ਼ਾ ਦਿਖਾਈ ਦੇ ਰਿਹਾ ਤੁਹਾਨੂੰ, ਕਿਸੇ ਤਰ੍ਹਾਂ ਦੀ ਕੋਈ ਰਿਫਲੈਕਟਿੰਗ ਟੇਪ ਨਹੀਂ ਹੈ। ਜ਼ਿਆਦਾਤਰ ਵਹੀਕਲਸ, ਖਾਸ ਕਰਕੇ ਕਮਰਸ਼ੀਅਲ ਵਹੀਕਲਸ ਚੈੱਕ ਕਰੀਏ ਤਾਂ ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰਿਫਲੈਕਟਰ ਟੇਪ ਜਿਹੜੀ ਹੈ ਉਹ ਦਿਖਾਈ ਨਹੀਂ ਦਿੰਦੀ। ਇੱਧਰ ਇੱਕ ਰਿਕਸ਼ਾ ਖੜਾ ਹੈ, ਤੁਸੀਂ ਦੇਖ ਸਕਦੇ ਹੋ, ਇਹਦੇ ਉੱਤੇ ਵੀ ਕੋਈ ਰਿਫਲੈਕਟਰ ਜਾਂ ਰਿਫਲੈਕਟਿੰਗ ਟੇਪ ਜਿਹੜੀ ਹੈ ਉਹ ਨਹੀਂ ਦਿਖਾਈ ਦੇ ਰਹੀ। ਕਾਰਨ ਇਹੀ ਹੈ, ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਵਾਹਨਾਂ ਦੇ ਪਿੱਛੇ ਤੁਸੀਂ ਰਿਫਲੈਕਟਿੰਗ ਟੇਪ ਜਿਹੜੀ ਹੈ ਜ਼ਰੂਰ ਲਗਾਣੀ ਹੈ, ਤਾਂ ਜੋ ਵੱਡੇ ਐਕਸੀਡੈਂਟ ਤੋਂ ਬਚਾ ਰਵੇ। ਕਿੰਨੇ ਕਮਰਸ਼ੀਅਲ ਵਹੀਕਲਸ ਜਿਹੜੇ ਨਿਕਲਦੇ ਨੇ, ਖਾਸ ਕਰਕੇ ਜਦੋਂ ਸ਼ਹਿਰ ਤੋਂ ਬਾਹਰ ਚੱਲ ਜਾਂਦੇ ਨੇ, ਉੱਥੇ ਧੁੰਦ ਜ਼ਿਆਦਾ ਦਿਖਾਈ ਦਿੰਦੀ ਹੈ। ਉਸ ਜਗ੍ਹਾ ਤੇ ਆਪਣੀ ਅਤੇ ਬਾਕੀਆਂ ਦੀ ਸੁਰੱਖਿਆ ਦੇ ਲਈ ਰਿਫਲੈਕਟਿੰਗ ਟੇਪ ਦਾ ਹੋਣਾ ਬੇਹੱਦ ਜ਼ਰੂਰੀ ਹੈ। ਇੱਕ ਹੈਵੀ ਵਹੀਕਲ ਟਰੱਕ ਜਾ ਰਿਹਾ ਹੈ, ਇੱਥੇ ਦੇਖਦੇ ਹਾਂ ਕਿ ਕਿਆ ਇਹਨਾਂ ਨੇ ਟਰੱਕ ਦੇ ਪਿੱਛੇ ਰਿਫਲੈਕਟਿੰਗ ਟੇਪ ਲਗਾਈ ਹੋਈ ਹੈ, ਜੋ ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ। ਐਡਾ ਵੱਡਾ ਵਹੀਕਲ ਹੈ, ਕੋਈ ਵੀ ਰਿਫਲੈਕਟਿੰਗ ਟੇਪ ਤੁਹਾਨੂੰ ਵੱਡੀ ਦਿਖਾਈ ਨਹੀਂ ਦੇਗੀ। ਖਾਸ ਕਰਕੇ ਸ਼ਹਿਰ ਦੇ ਵਿੱਚ ਚੱਲਣ ਵਾਲੇ ਵਾਹਨ ਵਿਦਆਊਟ। ਇੱਧਰ ਦਿਖਾ ਦਿਓ ਸੰਜੇ, ਉਹ ਰਿਕਸ਼ਾ ਜਾ ਰਿਹਾ ਹੈ, ਕੋਈ ਰਿਫਲੈਕਟਿੰਗ ਟੇਪ ਤੁਹਾਨੂੰ ਇੱਥੇ ਦਿਖਾਈ ਨਹੀਂ ਦੇਗੀ ਔਰ ਜ਼ਿਆਦਾਤਰ ਰਿਕਸ਼ਾ ਦੇ ਪਿੱਛੇ ਰਿਫਲੈਕਟਿੰਗ ਟੇਪ ਨਹੀਂ ਰਹਿੰਦੀ। ਪ੍ਰਿਆ ਜੀ, ਧੁੰਦ 'ਚ ਚੱਲਦੇ ਹੋ, ਸਰਦੀਆਂ ਨੇ, ਧੁੰਦ ਪੈਂਦੀ ਹੈ, ਪਹਿਲਾਂ ਤਾਂ ਧੁੰਦ 'ਚ ਚੱਲਣਾ ਕਿੰਨਾ ਕੁ ਔਖਾ ਲੱਗਦਾ?
ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ ਆ।
ਪਿੱਛੋਂ ਜਿਹੜੇ ਵਾਹਨ ਆਉਂਦੇ, ਪਤਾ ਲੱਗਦਾ ਕੋਈ ਗੱਡੀ ਅੱਗੇ ਜਾ ਰਹੀ ਹੈ?
ਨਹੀਂ ਜੀ।
ਤੇ ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ ਕਿ ਰਿਫਲੈਕਟਿੰਗ ਟੇਪ ਜਿਹੜੀ ਹੈ ਉਹ ਲਗਵਾਓ।
ਹਾਂਜੀ ਹਾਂਜੀ।
ਲਗਵਾਈ ਤੁਸੀਂ?
ਹਾਂਜੀ, ਲਵਾਈ ਹੈ ਜੀ।
ਲਗਵਾਈ ਹੋਈ ਆ।
ਹਾਂਜੀ।
ਦੂਸਰਿਆਂ ਨੂੰ ਵੀ ਜਰਾ
ਇਹੀ ਕਹਿੰਦੇ ਆ ਜੀ ਕਿ ਆਪਣੇ ਟੇਪਾਂ ਲਵਾਓ, ਕਿਉਂਕਿ ਧੁੰਦ 'ਚ ਬਹੁਤ ਔਖਾ ਹੁੰਦਾ। ਇੱਕ ਜੀ ਦੂਜੀ ਗੱਲ ਇਹ, ਆਪਾਂ ਲੋਕ ਤਾਂ ਚਲੋ ਇਹ ਗੱਲ ਕਹਿ ਦਿੰਦੇ ਆ, ਲੇਕਿਨ ਜਿਹੜੀ ਵਾਈਟ ਪੱਟੀ ਆ ਇਹ ਸੜਕਾਂ ਤੇ ਕਿਉਂ ਨਹੀਂ ਹੁੰਦੀ?
ਹਾਂ,
ਇਹਦੇ ਕਰਕੇ ਬਹੁਤ ਦਿੱਕਤ ਹੁੰਦੀ ਆ।
ਬਿਲਕੁਲ, ਸੜਕਾਂ ਤੇ ਵੀ ਇੰਡੀਕੇਟਰ ਜਿਹੜੀ ਆ, ਬਲਿੰਕਰ ਜਿਹੜੇ ਉਹ ਲੱਗੇ ਹੋਣੇ ਚਾਹੀਦੇ।
ਬਿਲਕੁਲ ਲੱਗੇ ਹੋਣੇ ਚਾਹੀਦੇ ਜੀ, ਬਿਲਕੁਲ, ਲੇਕਿਨ ਸਰਕਾਰਾਂ ਧਿਆਨ ਹੀ ਨਹੀਂ ਦਿੰਦੀਆਂ। ਉਹਨਾਂ ਦੀ ਆਪਣੀਆਂ ਜੇਬਾਂ ਭਰ ਜਾਣ, ਉਹੀ ਬਹੁਤ ਹੈ। ਸਿੱਧੀ ਜਿਹੜੀ ਗੱਲ ਹੈ ਜੀ, ਸਾਫ਼ ਗੱਲ ਆ।
ਬਿਲਕੁਲ ਸਹੀ ਗੱਲ ਹੈ।
ਹਾਂਜੀ।
ਔਰ ਸਹੀ ਹੈ, ਸੜਕ ਦੇ ਉੱਤੇ ਵੀ ਫਲਿੱਕਰਸ ਜਿਹੜੇ ਆ ਉਹ ਲੱਗੇ ਹੋਣੇ ਚਾਹੀਦੇ ਆ, ਬਲਿੰਕਰ ਲੱਗੇ ਹੋਣੇ ਚਾਹੀਦੇ ਆ।
ਗੱਡੀਆਂ ਤੇ ਤਾਂ ਹੋਣੇ ਚਾਹੀਦੇ ਆ, ਲੇਕਿਨ ਸੜਕਾਂ ਤੇ ਜਿਹੜੇ ਹੋਣੇ ਚਾਹੀਦੇ ਆ, ਉਹ ਕੋਈ ਨਹੀਂ ਦੇਖਦਾ। ਗੱਡੀਆਂ ਤੇ ਤਾਂ ਹੋਣੇ ਚਾਹੀਦੇ, ਸੜਕਾਂ ਤੇ ਜਿਹੜੇ ਉਹ ਕਿਉਂ ਨਹੀਂ ਦੇਖਦੇ?
ਉਹ ਵੀ ਹੋਣੇ ਚਾਹੀਦੇ ਆ।
ਉਹ ਵੀ ਹੋਣੇ ਚਾਹੀਦੇ ਆ। ਵਾਈਟ ਪੱਟੀ ਤਾਂ ਸੜਕਾਂ ਤੇ ਹੈ ਹੀ ਨਹੀਂ। ਤੁਸੀਂ ਆਹ ਦੇਖੋ, ਲਾਈਟ ਮਾਰੋ, ਵਾਈਟ ਪੱਟੀ ਹੈ ਹੀ ਨਹੀਂ, ਜੋ ਕਿ ਧੁੰਦ 'ਚ ਬਹੁਤ ਜ਼ਰੂਰੀ ਆ।
ਬਿਲਕੁਲ ਸਹੀ ਹੈ, ਸੜਕਾਂ ਦੇ ਉੱਤੇ ਵੀ ਮਾਨਕ ਉਹੀ ਨੇ ਜੋ ਗੱਡੀਆਂ ਦੇ ਲਈ ਨੇ। ਅਗਰ ਗੱਡੀਆਂ ਦੇ ਉੱਤੇ ਰਿਫਲੈਕਟਿੰਗ ਟੇਪ ਜ਼ਰੂਰੀ ਹੈ ਤਾਂ ਸੜਕਾਂ ਤੇ ਵੀ ਬਲਿੰਕਰ ਜਿਹੜੇ ਆ ਉਹ ਜ਼ਰੂਰ ਲੱਗੇ ਹੋਣੇ ਚਾਹੀਦੇ ਆ। ਪਰ ਧੁੰਦ 'ਚ ਜਾਂਦੀਆਂ ਹੋਈਆਂ ਗੱਡੀਆਂ ਨੂੰ ਖਾਸੀ ਦਿੱਕਤ ਆਉਂਦੀ ਹੈ। ਵੀਰੇ ਜੀ, ਧੁੰਦ 'ਚ ਕਿੰਨੀ ਕੁ ਦਿੱਕਤ ਆਉਂਦੀ ਹੈ ਗੱਡੀ ਚਲਾਉਣ ਲਈ?
ਦਿੱਕਤ ਤਾਂ ਭਾਈ ਆਉਂਦੀ ਹੈ ਜੀ, ਦਿੱਕਤ ਹੈ ਕਿ ਧੁੰਦ ਵਿੱਚ ਰੋਡ ਸਾਫ਼ ਆ, ਸਹੀ ਚੱਲੀ ਜਾਂਦੇ ਫਿਰ ਵੀ। ਹਾਂਜੀ,
ਬਿਲਕੁਲ, ਜੇ ਜ਼ਿਆਦਾ ਵੱਜ ਜਾਵੇ
ਵੇਗੀ ਹੌਲੀ ਹੌਲੀ ਚਲਾਉਣੀ ਪੈਂਦੀ ਹੈ ਜੀ।
ਅੱਛਾ, ਹੁਣ ਤੁਹਾਡੇ ਸਾਹਮਣੇ ਇੱਕ ਆਟੋ ਖੜਾ ਹੈ, ਇਹਦੇ ਪਿੱਛੇ ਕੋਈ ਟੇਪ ਨਹੀਂ, ਕੋਈ ਰਿਫਲੈਕਟਰ ਨਹੀਂ ਲੱਗਿਆ, ਕਿੰਨਾ ਕੁ ਔਖਾ ਲੱਗੂਗਾ ਇਹਦੇ
ਇਹ ਗਲਤ ਹੈ ਜੀ, ਇਹਦਾ ਔਖਾ ਵੀ, ਇਹ ਤਾਂ ਮੌਤ ਵਾਲਾ ਕੰਮ ਆ ਜੀ,
ਆਪਣਾ ਵੀ ਤੇ ਦੂਜਿਆਂ ਦਾ ਵੀ।
ਦੂਜੇ ਦਾ ਵੀ। ਹਾਂਜੀ, ਇਹ ਐਕਸੀਡੈਂਟ ਹੋਣ ਵਾਲਾ ਕਾਰਨ ਹੀ ਇਹ ਹੈ ਜੀ। ਬਿਲਕੁਲ ਜੀ, ਬਿਲਕੁਲ।
ਅੱਛਾ, ਸੜਕਾਂ ਦੇ ਉੱਤੇ ਕਿੰਨੀ ਕੁ ਜ਼ਰੂਰੀ ਹੈ ਚਿੱਟੀ ਲਾਈਨ ਤੇ ਬਲਿੰਕਰ, ਕਿੰਨੇ ਜ਼ਰੂਰੀ ਹੈ?
ਇਹਦਾ ਜ਼ਰੂਰੀ ਆ ਜੀ, ਗੱਡੀਆਂ ਚੱਲਦੀਆਂ ਹੀ ਇਹਦੇ ਸਿਰ ਤੇ, ਚਿੱਟੀ ਲਾਈਨ ਤੇ ਸਿਰ ਤੇ, ਧੁੰਦ ਵਿੱਚ ਚੱਲਦੀ ਗੱਡੀ ਇਹਦੇ ਸਿਰ ਤੇ ਆ ਜੀ।
ਆਪਣੇ ਇੱਥੇ ਕਿਤੇ ਦਿਖਦੀ ਹੈ ਚਿੱਟੀ ਲਾਈਨ?
ਨੋ, ਕਿਤੇ ਨਹੀਂ ਦਿਖਦੀ ਹੈ ਜੀ।
ਕਿਤੇ ਨਹੀਂ ਦਿਖਦੀ। ਬਿਲਕੁਲ, ਸੜਕਾਂ ਦੇ ਉੱਤੇ ਕਿਤੇ ਚਿੱਟੀ ਲਾਈਨ ਤੁਸੀਂ ਦੇਖ ਲਓ, ਨਾ ਚਿੱਟੀ ਲਾਈਨ ਦਿਖਦੀ ਹੈ ਨਾ ਬਲਿੰਕਰ ਦਿਖਦੇ ਨੇ ਜਿਹਦੇ ਤੇ ਆਟੋ ਜਾਂ ਵੱਡੀਆਂ ਗੱਡੀਆਂ ਨੇ ਚੱਲਣਾ ਹੈ, ਔਰ ਨਾ ਹੀ ਗੱਡੀਆਂ ਦੇ ਉੱਤੇ। ਇੱਕ ਹੋਰ ਹੀ ਰਿਕਸ਼ਾ ਆ ਰਹੀ ਹੈ। ਧੁੰਦ ਦੇਖ ਲਓ ਕਿੰਨੀ ਪੈਣੀ ਸ਼ੁਰੂ ਹੋ ਗਈ ਹੈ, ਧੁੰਦ ਸ਼ੁਰੂ ਹੋ ਗਈ ਹੈ, ਬੱਸਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਕਿਆ ਬੱਸਾਂ ਤੇ ਰਿਫਲੈਕਟਰ ਟੇਪ ਹੈਗੀ ਆ, ਈ ਰਿਕਸ਼ਾ ਤੇ ਰਿਫਲੈਕਟਰ ਟੇਪ ਹੈਗੀ ਹੈ, ਇਹ ਕੋਈ ਵੀ ਚੈੱਕ ਨਹੀਂ ਕਰਦਾ। ਆ ਬੱਸ ਜਾ ਰਹੀ ਹੈ, ਇਹ ਦੇਖ ਲਓ, ਕੋਈ ਰਿਫਲੈਕਟਰ ਟੇਪ ਨਹੀਂ ਹੈ ਇਹਦੇ ਪਿੱਛੇ। ਇਸੇ ਤਰ੍ਹਾਂ ਗੱਡੀਆਂ ਚੱਲਦੀਆਂ ਨੇ। ਕਿਸੇ ਵੀ ਰਿਕਸ਼ਾ ਦੇ ਉੱਤੇ ਆ ਇੱਧਰ ਦਿਖਾ ਦਿੰਨੇ ਆ, ਰਿਫਲੈਕਟਰ ਟੇਪ ਕਿੰਨੀ ਜ਼ਰੂਰੀ ਹੈ ਉਹ, ਔਰ ਦੂਸਰਾ ਸੜਕਾਂ ਦੇ ਉੱਤੇ ਚਿੱਟੀ ਲਾਈਨ ਕਿੰਨੀ ਜ਼ਿਆਦਾ ਜ਼ਰੂਰੀ ਹੈ। ਬਾਬਾ ਜੀ, ਧੁੰਦ 'ਚ ਗੱਡੀ ਚਲਾਣੀ ਕਿੰਨੀ ਕੁ ਔਖੀ ਹੋ ਜਾਂਦੀ ਹੈ?
ਔਖੀ ਬਹੁਤ ਹੈ।
ਅਗਰ ਸੜਕਾਂ ਤੇ ਚਿੱਟੀ ਲਾਈਨ ਨਾ ਹੋਵੇ ਗੱਡੀ ਚਲਾਣੀ ਸੌਖੀ ਹੈ?
ਹਾਂ, ਫਿਰ ਸੌਖੀ ਹੈ।
ਤੁਹਾਨੂੰ ਕਿਤੇ ਦਿਖਦੇ ਚਿੱਟੀ ਲਾਈਨ?
ਹਾਂ, ਚਿੱਟੀ ਲਾਈਨ ਨਜ਼ਰ ਆ ਹੀ ਨਹੀਂ ਰਹੀ।
ਅੱਛਾ, ਦੂਸਰਾ ਆਟੋ ਰਿਕਸ਼ਾ ਜਾਂ ਹੋਰ ਗੱਡੀਆਂ ਤੇ ਪਿੱਛੇ ਜਿਹੜੇ ਆ ਯੈਲੋ ਟੇਪ ਲੱਗੀ ਹੋਣੀ ਚਾਹੀਦੀ ਹੈ, ਉਹ ਲੱਗੀ ਹੈ ਕਿਸੇ ਦੇ?
ਲੱਗੀ ਹੋਈ ਹੈ, ਕਈਆਂ ਲੱਗੀ ਹੋਈ ਹੈ।
ਕਈ ਲਗਾਉਂਦੇ ਆ, ਕਈ ਨਹੀਂ ਲਗਾਉਂਦੇ।
ਕਈ ਨਹੀਂ ਲਾਉਂਦੇ।
ਉਹਦਾ ਕਿੰਨਾ ਕੁ ਆਸਰਾ ਮਿਲ ਜਾਂਦਾ ਜੇ ਲੱਗੀ?
ਉਹਦਾ ਕੋਈ ਆਸਰਾ ਹੁੰਦਾ ਹੀ ਨਹੀਂ, ਮਾੜੀ ਮੋਟੀ ਹੁੰਦੀ ਬਸ।
ਔਰ ਅਗਰ ਸਹੀ ਢੰਗ ਨਾਲ ਲੱਗੀ ਹੋਵੇ ਫਾਇਦਾ ਮਿਲੇਗਾ?
ਫਿਰ ਫਾਇਦਾ ਮਿਲੇਗਾ,
ਬਿਲਕੁਲ, ਉਹਦੇ ਨਾਲ ਬਚਾਅ ਹੋ ਸਕਦਾ।
ਬਚਾਅ ਹੁੰਦਾ ਹੈ।
ਬਿਲਕੁਲ ਬਚਾਅ ਹੁੰਦਾ, ਪਰ ਜਿੱਥੇ ਤੁਸੀਂ ਈ ਰਿਕਸ਼ਾ ਜਾਂ ਕਮਰਸ਼ੀਅਲ ਵਹੀਕਲ ਦੀ ਗੱਲ ਕਰ ਲੈਣੇ, ਇੱਧਰ ਦਿਖਾ ਦਿਓ, ਜਿਸ ਤਰ੍ਹਾਂ ਇਹ ਯੈਲੋ ਲਾਈਟਸ ਜਾਂ ਦੂਸਰੀਆਂ ਲੱਗੀਆਂ ਹੋਈਆਂ ਨੇ, ਇਹ ਜ਼ਰੂਰੀ ਨੇ ਤਾਂ ਜੋ ਗੱਡੀਆਂ ਜਿਹੜੀਆਂ ਨੇ ਅੱਗੇ ਚੱਲਦੀਆਂ ਹੋਈਆਂ ਉਹਨਾਂ ਨੂੰ ਪਤਾ ਚੱਲ ਸਕੇ ਕਿ ਅੱਗੇ ਗੱਡੀ ਕੋਈ ਚੱਲ ਰਹੀ ਹੈ। ਚੈੱਕ ਕਰਾਂਗੇ, ਜਿਸ ਤਰ੍ਹਾਂ ਇਹ ਕ੍ਰੇਨ ਜਾ ਰਹੀ ਹੈ, ਇਹਦੇ ਪਿੱਛੇ ਕਿਆ ਕੋਈ ਰਿਫਲੈਕਟਰ ਜਾਂ ਕੋਈ।
ਇਹਦੇ ਪਿੱਛੇ ਚੈੱਕ ਕਰਦੇ ਹਾਂ, ਕਿਸੇ ਤਰ੍ਹਾਂ ਦੀ ਕੋਈ ਰਿਫਲੈਕਟਿੰਗ ਟੇਪ ਜਾਂ ਕੋਈ ਇੰਡੀਕੇਟਰ ਨਹੀਂ ਹੈ। ਸਭ ਤੋਂ ਬੜੀ ਗੱਲ ਹੈ, ਇਹ ਕ੍ਰੇਨ ਦਿਖਾ ਦਿਓ ਸੰਜੇ, ਵੱਡੀਆਂ ਹੈਵੀ ਵਹੀਕਲਸ ਨੇ ਔਰ ਇਹਦੇ ਪਿੱਛੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰਿਫਲੈਕਟਿੰਗ ਟੇਪ ਜਾਂ ਫਿਰ ਧੁੰਦ ਤੋਂ ਬਚਾਅ ਦੇ ਲਈ ਕੋਈ ਕਿਸੇ ਤਰ੍ਹਾਂ ਦਾ ਇੰਡੀਕੇਟਰ, ਯੈਲੋ ਲਾਈਟ ਦਿਖਾਈ ਨਹੀਂ ਦਿੰਦੀ। ਔਰ ਇਹ ਇਕੱਲਾ ਈ ਰਿਕਸ਼ਾ ਤੇ ਹੀ ਡਿਪੈਂਡੈਂਟ ਨਹੀਂ ਜਾਂ ਰਿਕਸ਼ਾ ਤੇ ਨਹੀਂ, ਕਮਰਸ਼ੀਅਲ ਵਹੀਕਲਸ ਤੇ ਵੀ ਲੱਗੀ ਹੋਣੀ ਚਾਹੀਦੀ ਹੈ ਟੇਪ, ਜ਼ਰੂਰੀ ਹੈ। ਸਰਦੀਆਂ ਦੇ ਵਿੱਚ ਜਿਸ ਤਰ੍ਹਾਂ ਆਹ ਗੱਡੀ ਜਾ ਰਹੀ ਹੈ, ਇਹਦੇ ਉੱਤੇ ਰਿਫਲੈਕਟਿੰਗ ਟੇਪ ਜਿਹੜੀ ਹੈ ਇਹ ਜ਼ਰੂਰ ਹੋਣੀ ਚਾਹੀਦੀ ਹੈ। ਇੱਥੇ ਇੱਕ ਬੱਸ ਆਈ ਹੈ, ਇਹਦੇ ਪਿੱਛੇ ਚੈੱਕ ਕਰਦੇ ਹਾਂ ਕਿ ਕਿਆ ਕੋਈ ਲਾਈਟ ਲੱਗੀ ਹੋਈ ਨਜ਼ਰ ਆਏਗੀ, ਕਿਉਂਕਿ ਹੈਵੀ ਵਹੀਕਲਸ, ਕਮਰਸ਼ੀਅਲ ਗੱਡੀਆਂ ਚੱਲਦੀਆਂ ਨੇ। ਐਡੀ ਵੱਡੀ ਗੱਡੀ ਹੈ, ਸਿਰਫ ਇੱਕ ਰੈੱਡ ਪੱਟੀ ਜਿਹੜੀ ਹੈ ਖਿੱਚੀ ਹੋਈ ਹੈ। ਵੀਰੇ ਜੀ, ਧੁੰਦ 'ਚ ਗੱਡੀ ਚਲਾਣੀ ਕਿੰਨੀ ਔਖੀ ਹੈ ਸ਼ਹਿਰ ਤੋਂ ਬਾਹਰ ਅਗਰ ਗੱਲ ਕਰੀਏ?
ਬਹੁਤ ਔਖੀ ਹੈ ਜੀ।
ਔਰ ਅਗਰ ਅੱਜ ਦਾ ਹੋਣਾ ਰਿਕਸ਼ਾ ਦੇ ਮਗਰ ਕੋਈ ਰਿਫਲੈਕਟਰ ਟੇਪ ਨਹੀਂ, ਅੱਗੇ ਜਾਂਦੇ ਨੂੰ ਪਤਾ ਲੱਗੂਗਾ?
ਕੁਛ ਨਹੀਂ ਪਤਾ ਲੱਗਦਾ ਧੁੰਦ 'ਚ, ਇੰਨਾ ਫਾਸਲਾ ਵੀ ਨਹੀਂ ਪਤਾ ਲੱਗਦਾ।
ਬਿਲਕੁਲ। ਕਿੰਨਾ ਕੁ ਜ਼ਰੂਰੀ ਹੈ ਟੇਪਾਂ ਲਗਵਾਉਣਾ?
ਬਹੁਤ ਜ਼ਰੂਰੀ, ਧੁੰਦ ਦੇ ਵਿੱਚ ਜ਼ਿਆਦਾ ਜ਼ਰੂਰੀ ਹੈ।
ਧੁੰਦ 'ਚ ਜ਼ਿਆਦਾ ਜ਼ਰੂਰੀ ਹੈ।
ਜ਼ਿਆਦਾ ਜ਼ਰੂਰੀ।
ਅੱਛਾ, ਸੜਕਾਂ ਤੇ ਚਿੱਟੀ ਲਾਈਨ ਦਾ ਕਿੰਨਾ ਕੁ ਸਹਾਰਾ ਮਿਲ ਜਾਂਦਾ ਡਰਾਈਵਰ ਨੂੰ?
ਚਿੱਟਾ ਇਸ਼ਾਰਾ ਨਾਲ ਹੀ ਚੱਲਦੇ ਡਰਾਈਵਰ ਜ਼ਿਆਦਾ ਤਾਂ।
ਚਿੱਟੀ ਲਾਈਨ ਦੇ ਸਹਾਰੇ।
ਹਾਂ।
ਠੀਕ। ਅਗਰ ਸੜਕਾਂ ਤੇ ਚਿੱਟੀ ਲਾਈਨ ਹੋਵੇ ਤਾਂ ਉਹਦੇ ਸਹਾਰੇ ਗੱਡੀ ਡਰਾਈਵ ਕਰਨਾ ਆਸਾਨ ਹੋ ਜਾਂਦਾ, ਪਰ ਜ਼ਿਆਦਾਤਰ ਜਿਹੜੀਆਂ ਗੱਡੀਆਂ ਆਉਂਦੀਆਂ ਨੇ ਉਹਨਾਂ ਦੇ ਉੱਤੇ ਰਿਫਲੈਕਟਿੰਗ ਟੇਪ ਜਿਹੜੀ ਹੈ ਉਹ ਮੌਜੂਦ ਨਹੀਂ ਹੁੰਦੀ, ਜਿਸ ਕਰਕੇ ਧੁੰਦ ਦੇ ਵਿੱਚ ਗੱਡੀ ਚਲਾਣੀ ਖਾਸੀ ਔਖੀ ਹੋ ਜਾਂਦੀ ਹੈ। ਔਰ ਖਾਸ ਕਰਕੇ ਤੁਸੀਂ ਆਹ ਜਿੰਨੀਆਂ ਈ ਰਿਕਸ਼ਾ ਜਾਂਦੀਆਂ ਹੋਈਆਂ ਦਿਖਾਈ ਦੇਣਗੀਆਂ ਤੁਹਾਨੂੰ, ਕਿਸੇ ਦੇ ਉੱਤੇ ਵੀ ਰਿਫਲੈਕਟਰ ਟੇਪ ਜਿਹੜੀ ਹੈ ਉਹ ਨਹੀਂ ਲੱਗੀ ਹੋਈ ਦਿਖਾਈ ਦੇਗੀ, ਜਦਕਿ ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ ਕਿ ਰਿਫਲੈਕਟਿੰਗ ਟੇਪ ਜਿਹੜੀ ਹੈ ਉਹ ਜ਼ਰੂਰ ਲਗਾਈ ਜਾਵੇ। ਕਿਸੇ ਵੀ ਰਿਕਸ਼ਾ ਦੇ ਮਗਰ ਆ ਦਿਖਾ ਦਿਓ, ਕਿਸੇ ਵੀ ਰਿਕਸ਼ਾ ਦੇ ਮਗਰ ਰਿਫਲੈਕਟਿੰਗ ਟੇਪ ਨਹੀਂ ਹੈ। ਇੱਕ ਹੋਰ ਵਹੀਕਲ ਆਇਆ, ਕਮਰਸ਼ੀਅਲ ਵਹੀਕਲ ਹੈ, ਇੱਧਰ ਦਿਖਾ ਦਿਓ ਸੰਜੇ, ਡਾਲਾ ਖੋਲਿਆ ਹੋਇਆ, ਕੋਈ ਵੀ ਰਿਫਲੈਕਟਿੰਗ ਟੇਪ ਇਹਦੇ ਤੇ ਨਹੀਂ ਲੱਗੀ ਹੋਈ। ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਧੁੰਦ 'ਚ ਗੱਡੀ ਚਲਾਣੀ ਕਿੰਨੀ ਕੁ ਔਖੀ ਹੋ ਜਾਂਦੀ ਹੈ?
ਬਹੁਤ ਔਖੀ ਹੋ ਜਾਂਦੀ ਹੈ ਜੀ।
ਤੇ ਰਿਫਲੈਕਟਿੰਗ ਟੇਪ ਕਿੰਨਾ ਕੁ ਸਹਾਰਾ ਦਿੰਦੀ ਹੈ?
ਬਹੁਤ ਸਹਾਰਾ ਦਿੰਦੀ ਹੈ ਜੀ। ਗੱਡੀ ਤੇ ਗੱਡੀ ਮਗਰ ਚੱਲੀ ਜਾਵੇ 40-50 ਦੀ ਸਪੀਡ ਤੇ ਹਾਈਵੇ ਤੇ, ਉਹ ਸਹੀ ਆ। ਲੋਕਲ ਤੇ 10-20 ਦੀ ਸਪੀਡ।
ਲੋਕਲ ਤੇ। ਅੱਛਾ, ਸੜਕ ਤੇ ਅਗਰ ਚਿੱਟੀ ਲਾਈਨ ਮਿਲ ਜਾਵੇ ਧੁੰਦ 'ਚ?
ਹਾਂਜੀ, ਉਹ ਤਾਂ ਵੈਰੀ ਗੁੱਡ।
ਕਿਉਂ ਬੰਦਾ ਉਹਦੇ ਸਹਾਰੇ ਨਾਲ ਆਰਾਮ ਨਾਲ ਤੁਰਿਆ ਰਹਿੰਦਾ ਜੀ।
ਹਾਂ, ਅਗਰ ਚਿੱਟੀ ਲਾਈਨ ਨਾ ਹੋਵੇ?
ਹਾਂਜੀ। ਫਿਰ ਤਾਂ ਬਹੁਤ ਔਖਾ ਹੋ ਜਾਂਦਾ ਜੀ। ਆਹ ਪਿਛਲੀ ਵਾਰ ਆਹ ਸੜਕ ਬਣਦੀ ਸੀ ਜਲੰਧਰ ਬਾਈਪਾਸ ਤੋਂ ਅੱਗੇ, ਇੱਥੇ ਬਹੁਤ ਮੌਤਾਂ ਹੋਈਆਂ ਜੀ।
ਹਾਂ, ਅੱਛਾ, ਕੀ ਬਾਰ-ਬਾਰ ਟ੍ਰੈਫਿਕ ਪੁਲਿਸ ਬਾਰ-ਬਾਰ ਕਹਿੰਦੀ ਹੈ ਕਿ ਟੇਪਾਂ ਲਗਵਾਓ?
ਹਾਂਜੀ। ਹਾਂਜੀ, ਕਹਿੰਦੀਆਂ, ਨਜਾਇਜ਼ ਕਹਿੰਦੀਆਂ, ਅਸੀਂ ਟੇਪਾਂ ਲਵਾਈਆਂ ਹੋਈਆਂ ਜੀ।
ਟ੍ਰੈਫਿਕ ਪੁਲਿਸ ਵੀ ਬਾਰ-ਬਾਰ ਲੋਕਾਂ ਨੂੰ ਅਵੇਅਰ ਕਰਦੀ ਹੈ ਕਿ ਧੁੰਦ ਦੇ ਟਾਈਮ ਦੇ ਵਿੱਚ ਆਪਣਾ ਤੇ ਦੂਸਰਿਆਂ ਦਾ ਧਿਆਨ ਰੱਖੋ, ਆਰਾਮ ਨਾਲ ਚੱਲੋ, ਸਲੋ ਚੱਲੋ, ਤਾਂ ਜੋ ਕਿਸੇ ਹਾਦਸੇ ਤੋਂ ਬਚਾਅ ਹੋ ਸਕੇ। ਸਾਡੇ ਨਾਲ ਟ੍ਰੈਫਿਕ ਇੰਚਾਰਜ ਮੌਜੂਦ ਹੈ। ਸਰ, ਕਿੰਨਾ ਕੁ ਜ਼ਰੂਰੀ ਹੋ ਜਾਂਦਾ ਧੁੰਦ ਦੇ ਵਿੱਚ ਆਪਣਾ ਤੇ ਦੂਸਰਿਆਂ ਦਾ ਧਿਆਨ ਰੱਖਣਾ?
ਧੁੰਦ ਦੇ ਵਿੱਚ ਬਾਈ ਜੀ ਬਹੁਤ ਜ਼ਿਆਦਾ ਜ਼ਰੂਰੀ ਆ। ਰਿਫਲੈਕਟਰ ਲੱਗੇ ਹੋਣਗੇ ਗੱਡੀ ਨੂੰ, ਥੋੜਾ ਦੂਰੋਂ ਗੱਡੀ ਦਾ ਪਤਾ ਲੱਗ ਜਾਂਦਾ।
ਬਿਲਕੁਲ
ਨਹੀਂ ਲੱਗੇ ਹੋਣਗੇ ਤੇ ਗੱਡੀ ਆ ਕੇ ਟੱਚ ਕਰ ਦਿੰਦੀ ਹੈ।
ਬਿਲਕੁਲ,
ਇਸ ਕਰਕੇ ਜ਼ਰੂਰੀ ਹੈ ਰਿਫਲੈਕਟਰ ਟੇਪਾਂ ਲਗਵਾ ਕੇ ਚੱਲੋ ਗੱਡੀ ਨੂੰ, ਜਿਹਦੇ ਨਾਲ ਲੋਕ ਦੂਜਿਆਂ ਦਾ ਤੇ ਆਪਣਾ ਬਚਾਓ ਆ।
ਬਚਾਅ ਹੋ ਸਕੇ।
ਹਾਂਜੀ,
ਬਿਲਕੁਲ। ਇੱਕ ਦੂਸਰਾ ਸਪੀਡ ਲਈ ਵੀ ਜ਼ਰੂਰ ਲੋਕਾਂ ਨੂੰ ਅਵੇਅਰ ਕਰੋ ਕਿ ਕੋਈ ਗੱਲ ਨਹੀਂ, 5 ਮਿੰਟ ਲੇਟ ਪਹੁੰਚ ਜਾਣਗੇ ਔਰ ਆਰਾਮ ਨਾਲ ਚੱਲਣ 'ਚ ਹੀ ਆਪਣੀ ਤੇ ਦੂਜਿਆਂ ਦੀ ਸੁਰੱਖਿਆ ਹੈ।
ਬਿਲਕੁਲ ਜੀ ਬਿਲਕੁਲ। ਜੇ ਆਪਾਂ ਲਿਮਟ ਨਾਲ ਚੱਲਾਂਗੇ, ਉਹਦੇ ਵਿੱਚ ਸਾਡੀ ਵੀ ਸੁਰੱਖਿਆ, ਦੂਸਰੇ ਦੀ ਵੀ ਸੁਰੱਖਿਆ। ਇਸ ਕਰਕੇ ਲੋਕਾਂ ਨੂੰ ਇਹੀ ਕਹਿਣਾ ਵੀ ਤੁਸੀਂ ਹਿਸਾਬ ਨਾਲ ਚੱਲੋ, ਕੋਈ ਗੱਲ ਨਹੀਂ, 5-7 ਮਿੰਟ ਲੇਟ ਹੋਣੇ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਜ਼ਿੰਦਗੀ ਬਹੁਤ ਕੀਮਤੀ ਹੈ। ਹਾਂਜੀ।
ਬਿਲਕੁਲ, ਜ਼ਿੰਦਗੀ ਬਹੁਤ ਕੀਮਤੀ ਹੈ, ਇਸ ਲਈ ਟ੍ਰੈਫਿਕ ਪੁਲਿਸ ਵੀ ਬਾਰ-ਬਾਰ ਤੁਹਾਨੂੰ ਸੁਚੇਤ ਕਰਦੀ ਹੈ ਤਾਂ ਜੋ ਤੁਸੀਂ ਕਿਸੇ ਹਾਦਸੇ ਦਾ ਸ਼ਿਕਾਰ ਨਾ ਹੋ। ਵਾਣੀਆਂ ਕਿੰਨੀਆਂ ਜ਼ਰੂਰੀ ਨੇ ਔਰ ਖਾਸ ਕਰਕੇ ਧੁੰਦ ਦੇ ਮੌਸਮ 'ਚ। ਔਰ ਦੂਸਰੀ ਸਭ ਤੋਂ ਬੜੀ ਗੱਲ, ਡਰਾਈਵਰ ਮੰਗ ਕਰਦੇ ਹੋਏ ਨਜ਼ਰ ਆ ਰਹੇ ਹੈ ਕਿ ਸੜਕਾਂ ਦੇ ਉੱਤੇ ਵਾਈਟ ਲਾਈਨ ਔਰ ਬਲਿੰਕਰਸ ਜਿਹੜੇ ਆ ਉਹ ਜ਼ਰੂਰ ਲੱਗੇ ਹੋਣ ਤਾਂ ਜੋ ਉਹਨਾਂ ਨੂੰ ਚੱਲਣ ਦੇ ਵਿੱਚ ਆਸਰਾ ਮਿਲ ਸਕੇ। ਔਰ ਦੂਸਰਾ, ਐਕਸੀਡੈਂਟ ਤੋਂ ਬਚਾਅ ਦੇ ਲਈ ਵੀ ਇਹਨਾਂ ਧੁੰਦ ਦੇ ਮੌਸਮ ਦੇ ਵਿੱਚ ਬਲਿੰਕਰ ਔਰ ਰਿਫਲੈਕਟਿੰਗ ਟੇਪ ਬੇਹੱਦ ਜ਼ਰੂਰੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.